ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਰੇ ਭਾਈ ਸਾਹਿਬ ਭਾਈ ਉਂਕਾਰ ਸਿੰਘ ਜੀ ਦੇ ਦੁਸਹਿਰਾ ਦੀ ਯਾਦ ਹੈ, ਆਪ ਜੀ ਮਨਾ ਰਹੇ ਹੋ। ਜਿਵੇਂ ਸਕੱਤਰ ਸਾਹਿਬ ਨੇ ਦੱਸਿਆ ਕਿ ਭਾਈ ਸਾਹਿਬ ਬੜੀ ਛੋਟੀ ਜਿਹੀ ਕਿਰਤ ਬਿਰਤ ਕਰਿਆ ਕਰਦੇ ਸਨ, ਪਰ ਮੁਬਾਰਕ ਦੇ ਪਾਤਰ ਹਨ। ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਭਾਈ ਸਾਹਿਬ ਨੇ, ਓਂਕਾਰ ਸਿੰਘ ਜੀ ਨੇ, ਜੇ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਛੋਟਾ ਵਿਵਸਾਇ ਹੋਣ ਦੇ ਕਾਰਨ ਉਹਨੇ ਸਾਰਾ ਪਰਿਵਾਰ ਪੜ੍ਹਾਇਆ ਅਤੇ ਦੁਨਿਆਵੀ ਵਿੱਦਿਆ ਦਿੱਤੀ। ਉਹਦੇ ਨਾਲ ਨਾਲ ਉਹਨਾਂ ਦਾ ਬੱਚਾ ਜੋ ਹੈ ਉਹ ਧਾਰਮਿਕ ਵਿੱਦਿਆ ਦੇ ਨਾਲ ਜੁੜਿਆ। ਜੇ ਪਰਿਵਾਰ ਦੇ ਵਿੱਚ ਗੁਣ ਅਗਰ ਹੋਣ ਤਾਂ ਉਹ ਪਰਿਵਾਰ ਜ਼ਰੂਰ ਜ਼ਰੂਰ ਆਪਣੇ ਆਪ ਨੂੰ ਅਪਣਾਉਂਦਾ ਹੈ। ਜੇ ਉਹਨਾਂ ਦੀ ਬੱਚੀਆਂ ਅੱਛੀ ਤਰੀਕੇ ਨਾਲ ਪੜ੍ਹ ਕੇ ਅੱਛੇ ਘਰਾਂ ਦੇ ਅੱਜ ਅੱਛੀ ਅੱਛੀ ਸਰਵਿਸ ਕਰ ਰਹੀਆਂ ਹਨ, ਬੱਚਾ ਉਹਨਾਂ ਦਾ ਕੋਈ ਟ੍ਰੇਨਿੰਗ ਕਰ ਰਿਹਾ, ਮੇਰੇ ਖਿਆਲ ਮਾਂ ਪਿਓ ਦੇ ਗੁਣ ਜੋ ਹਨ ਇੱਥੇ ਸਾਹਮਣੇ ਦਿਸਦੇ ਹਨ। ਨਹੀਂ ਤਾਂ ਇਨਸਾਨ ਜੋ ਹੈ ਇਹ ਦੇਖਦਾ ਹੀ ਰਹਿੰਦਾ। ਕਈ ਘਰਾਂ ਦੇ ਪਰਿਵਾਰ ਅਸੀਂ ਦੇਖਿਆ ਕਰਦੇ ਹਾਂ ਕਿ ਜ਼ਰੂਰ ਧਾਰਮਿਕ ਵਿੱਦਿਆ ਦੇ ਨਾਲ ਜੁੜਦੇ ਹਨ, ਧਰਮ ਨੂੰ ਅੱਗੇ ਦੱਸਣਾ, ਅੱਗੇ ਉਛਾਲ ਕੇ ਦੱਸਣਾ, ਪਰ ਜੇ ਘਰਾਂ ਦੀ ਹਾਲਾਤ ਦੇਖੀ ਜਾਵੇ ਤਾਂ ਉਹਨਾਂ ਦੇ ਘਰ ਦੇ ਵਿੱਚ ਇੱਕ ਵੀ ਬੱਚਾ ਜਿਹੜਾ ਹੈ ਉਹ ਦੁਨਿਆਵੀ ਪੜ੍ਹਾਈ ਲਿਆ ਕੇ ਅੱਗੇ ਨਹੀਂ ਚੱਲਿਆ। ਪਰਮਾਤਮਾ ਜੋ ਹੈ ਉਹ ਹਰ ਇਨਸਾਨ ਦੇ ਨਾਲ ਹੈ। ਜੇ ਮਨੁੱਖ ਨੂੰ ਸੋਚਿਆ ਜਾਵੇ ਕਿ ਮਨੁੱਖ ਤੂੰ ਇਸ ਦੁਨੀਆ ਦੇ ਵਿੱਚ ਆਇਆ, ਤੂੰ ਕੰਮ ਕੀ ਕਰਨੇ ਸਨ, ਉਹਦੇ ਸਭ ਤੋਂ ਪਹਿਲਾਂ ਉਹਨੇ ਕਿਹਾ, ਜੇ ਤੂੰ ਘਰ ਮਾਂ ਪਿਓ ਦੀ ਸੇਵਾ ਕਰਨੀ ਹੈ, ਪਰਿਵਾਰ ਦੀ ਸੇਵਾ ਕਰਨੀ, ਪਰਿਵਾਰ ਦੇ ਨਾਲ ਚੱਲਣਾ ਹੈ, ਤਾਂ ਇਹ ਤੇਰਾ ਜੀਵਨ ਹੈ। ਹਰ ਇਨਸਾਨ ਜੋ ਹੈ ਆਪਣੇ ਆਪ ਨੂੰ ਹਰ ਤਕਲੀਫ ਹੋਵੇ, ਦੁੱਖ ਹੋਵੇ, ਜ਼ਰੂਰ ਪਰਮਾਤਮਾ ਦਾ ਨਾਂ ਲੈਂਦਾ ਹੈ ਕਿ ਪਰਮਾਤਮਾ ਮੈਨੂੰ ਇਸ ਦੁੱਖਾਂ ਦਲਿੱਦਰਾਂ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ, ਅਰਦਾਸ ਅਰਜ਼ੋਈਆਂ ਬੇਨਤੀ ਕਰਦਾ ਰਹਿੰਦਾ ਹੈ ਕਿ ਮੈਂ ਇਸ ਤਰੀਕੇ ਦੇ ਨਾਲ ਜੀਵਨ ਜੀ ਰਿਹਾ ਹਾਂ, ਪਰਮਾਤਮਾ ਮੇਰਾ ਜੀਵਨ ਜੋ ਹੈ ਉਹ ਪਰਿਵਾਰ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ ਹੈ। ਅਸੀਂ ਅੱਜ ਦੇਖ ਰਹੇ ਹਾਂ ਕਿ ਭਾਈ ਸਾਹਿਬ ਭਾਈ ਓਂਕਾਰ ਸਿੰਘ ਜੀ, ਉਹਨਾਂ ਦੇ ਜਿਹੜੇ ਪਿਤਾ ਜੀ ਸਨ ਬੀਜਾ ਸਿੰਘ ਜੀ, ਬੇਸਿਕਲੀ ਅਸੀਂ ਉਹਨਾਂ ਨੂੰ ਬੇਕਰੀ ਵਾਲਾ ਕਿਹਾ ਕਰਦੇ ਸਾਂ। ਸਾਡੇ ਗੁਆਂਢ ਬੇਕਰੀ ਕਰਦੇ ਸਨ, ਬਹੁਤ ਪੁਰਾਣਾ ਵਿਵਸਾਇ ਇੱਥੇ ਕਰਿਆ ਕਰਦੇ ਸਨ। ਪਰੇਡ ਦੇ ਕੋਲ ਦੁਕਾਨ ਸੀਗੀ, ਰਿਹਾਇਸ਼ ਜੋ ਸੀ ਉਹਨਾਂ ਦੇ ਥੱਲੇ ਅਦਾਲਤਾਂ ਕੋਲ ਸੀਗੀ। ਪਰ ਜੇ ਮਹੱਲੇ ਦੇ ਵੀ ਦੇਖਿਆ ਜਾਵੇ ਜਾਂ ਹਰ ਦਾ, ਉਹਨਾਂ ਦਾ ਇਤਨਾ ਅੱਛਾ ਵਿਵਹਾਰ, ਇਤਨਾ ਅੱਛਾ ਪਿਆਰ ਸੀਗਾ। ਅੱਜ ਤਾਂ ਅਸੀਂ ਦੇਖ ਰਹੇ ਹਾਂ ਕਿ ਮਨੁੱਖ ਨੂੰ ਇਸ ਪਿਆਰ ਦੇ ਵਧਾਉਣ ਦੇ ਵਿੱਚ ਕਈ ਮੁਸ਼ਕਲਾਤਾਂ ਆਉਂਦੀਆਂ ਨੇ, ਕਈ ਵਕਤ ਲੱਗ ਜਾਂਦੇ ਨੇ, ਪਰ ਇਹਨਾਂ ਪਰਿਵਾਰਾਂ ਨੇ ਬੜੇ ਸੋਹਣੇ ਤਰੀਕੇ ਦੇ ਨਾਲ ਆਪਣਾ ਘਰ ਚਲਾਇਆ ਅਤੇ ਆਪਣੀਆਂ ਦੋਵੇਂ ਬੇਟੀਆਂ ਨੂੰ ਸ਼ਾਦੀ ਕਰਵਾ ਕੇ ਉਸ ਤੋਂ ਦੂਜੀ ਬੇਟੀ ਇਹਨਾਂ ਦੀ ਤਹਿਸੀਲ ਦੇ ਵਿੱਚ ਲੱਗੀ ਹੈ। ਦੇਖਦਾ ਰਹਿੰਦਾ ਮੈਂ, ਕਈ ਵਾਰ ਸੋਚਦਾ ਰਹਿੰਦਾ ਕਿ ਵੀਰ ਓਂਕਾਰ ਦੀ ਬੱਚੀ ਜੋ ਹੈ ਤਹਿਸੀਲ ਵਿੱਚ ਲੱਗ ਕੇ ਵੀ ਉਹਨਾਂ ਪਰਿਵਾਰਾਂ ਦੀ, ਉਹਨਾਂ ਲੋਕਾਂ ਦੀ ਇਤਨੀ ਅੱਛੀ ਖਿਦਮਤ ਕਰਦੀ ਹੈ, ਬੜੇ ਪਿਆਰ ਨਾਲ, ਬੜੇ ਸੋਹਣੇ ਤਰੀਕੇ ਨਾਲ ਬੋਲ ਕੇ ਉਹ ਕੰਮ ਕਰਦੀ ਹੈ। ਅਸੀਂ ਇਸ ਚੀਜ਼ ਨੂੰ ਮਨਾਂ ਵਿੱਚ ਉਹਨਾਂ ਦੇ ਗੁਣ ਜੋ ਹੈ ਵਸਾਉਣੇ ਚਾਹੀਦੇ ਨੇ। ਜੇ ਅਗਰ ਮਨੁੱਖ ਚਾਹੇ ਕਿ ਬਈ ਇਸ ਦੇ ਮੌਤ ਦੀ ਅਟਲ ਸੱਚਾਈ ਹੈ, ਮਰਨ ਲਖਾਏ ਮੰਡਲ ਮੇ ਆਏ, ਕਿਉਂਕਿ ਜੋ ਮਨੁੱਖ ਜ਼ਿੰਦਗੀ ਦੇ ਵਿੱਚ ਆਉਂਦਾ ਹੈ, ਉਸਨੇ ਜ਼ਰੂਰ ਜਾਣਾ ਹੈ। ਅਸੀਂ ਦੇਖ ਰਹੇ ਹਾਂ ਕਿ ਬਹੁਤ ਬੜਾ ਇੱਕ ਸੋਰਸ, ਬਹੁਤ ਬੜਾ ਇੱਕ ਪੁੰਛ ਦੇ ਵਿੱਚ, ਬਲਕਿ ਪੂਰੇ ਹਿੰਦੁਸਤਾਨ ਦੇ ਵਿੱਚ ਹੋਇਆ, ਪਰ ਕਈ ਲੋਕਾਂ ਦੀਆਂ ਮੌਤਾਂ ਜੋ ਸਨ ਬਿਲਕੁਲ ਨਜ਼ਦੀਕੋਂ ਹੋ ਕੇ ਦੇਖੀਆਂ ਨੇ। ਪਰ ਇੱਕ ਚੀਜ਼ ਸਾਹਮਣੇ ਆਈ ਕਿ ਹਰ ਇਨਸਾਨ ਡਰ ਦੇ ਮਤਾਈ, ਹਰ ਇਨਸਾਨ ਦੌੜ ਕੇ ਆਪਣੀ ਅੱਛੀ ਜਗ੍ਹਾ ਤੇ ਪੁੱਜਣਾ, ਸੇਫ ਜਗ੍ਹਾ ਤੇ ਪੁੱਜਣ ਦੀ ਕੋਸ਼ਿਸ਼ ਕੀਤੀ ਗਈ। ਮਨੁੱਖ ਉਹੀ ਹੋ ਸਕਦਾ ਹੈ ਜੋ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰੇ। ਅਸੀਂ ਦੇਖ ਰਹੇ ਸੀ ਕਿ ਜਦ ਅਸੀਂ ਇਸ ਸੋਰਸ ਦੇ ਵਿੱਚ, ਇਸ ਲੜਾਈ ਦੇ ਵਿੱਚ ਲੇਟੇ ਦੇ ਸਿਆਂ, ਪਰ ਸਵੇਰੇ ਕਿਤੇ ਦੇਖਿਆ ਕਿਤੇ ਅਜ਼ਾਨ ਵੀ ਨਹੀਂ ਹੋ ਸਕੀ, ਕਿਤੇ ਮੰਦਰਾਂ ਦੇ ਵਿੱਚ ਕੋਈ ਐਸਾ ਪ੍ਰੋਗਰਾਮ ਨਹੀਂ ਹੋ ਸਕਿਆ, ਹੋ ਸਕਦਾ ਕਿਤੇ ਗੁਰਦੁਆਰਿਆਂ ਵਿੱਚ ਵੀ ਕੋਈ ਪ੍ਰਕਾਸ਼ ਨਾ ਹੋ ਸਕਿਆ ਹੋਵੇ। ਮੌਤ ਦਾ ਇਤਨਾ ਡਰ ਸੀਗਾ, ਜਿਸ ਮੌਤ ਕਰਕੇ ਇਨਸਾਨ ਨੇ ਜੇ ਜੰਮੂ ਨਹੀਂ ਜਾ ਸਕੇ, ਪੰਜਾਬ ਤੱਕ ਚਲੇ ਗਏ, ਦੂਰ ਤੱਕ ਚਲੇ ਗਏ, ਸਿਰਫ ਡਰ ਕਿਸ ਦਾ ਸੀਗਾ? ਮੌਤ ਦਾ। ਆਓ ਅੱਜ ਅਸੀਂ ਪ੍ਰਣ ਕਰੀਏ ਗੁਰੂ ਅੱਗੇ, ਪ੍ਰਮਾਤਮਾ ਜੋ ਵੀ ਮਨੁੱਖ ਨੂੰ ਜੀਵਨ ਦੇ, ਅਸੀਂ ਗੁਰੂ ਦੇ ਨਾਲ ਜੁੜਨ ਦੀ ਕੋਸ਼ਿਸ਼ ਕੀਤੀ ਜਾਵੇ। ਪਰਿਵਾਰ ਇੱਕ ਬਹੁਤ ਬੜਾ ਨਿਮਾਣਾ ਪਰਿਵਾਰ ਹੈ। ਇਹ ਆਪਣੇ ਘਰਾਂ ਦੇ ਵਿੱਚ ਵੀ ਦੇਖਿਆ, ਛੋਟੇ ਜਿਹੇ ਮਕਾਨ ਦੇ ਵਿੱਚ, ਛੋਟੇ ਜਿਹੇ ਵਿਵਸਾਇ ਦੇ ਵਿੱਚ ਆਪ ਜੀ ਨੇ ਜੀਵਨ ਕੱਟਿਆ। ਪਰਿਵਾਰ ਦਾ ਇਹ ਦੇਖਣਾ ਸਾਡੇ ਲਈ ਇਹ ਫਰਜ਼ ਬਣਦਾ ਹੈ ਕਿ ਪਰਿਵਾਰ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣੇ ਬੱਚਿਆਂ ਨੂੰ, ਆਪਣੇ ਘਰ ਵਾਲਿਆਂ ਨੂੰ ਆਪਣੇ ਕਿਸ ਤਰ੍ਹਾਂ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਅਤੇ ਪੜ੍ਹਾ ਕੇ ਪਜਾਇਆ। ਅਸੀਂ ਇਹਨਾਂ ਤੋਂ ਕੋਈ ਸੇਧ ਸਿੱਖੀ ਹੈ। ਮੈਂ ਕਈ ਵਾਰ ਇਹਨਾਂ ਕੋਲ ਲੰਘਿਆ ਕਰਦਾ ਸਾਂ, ਭਾਈ ਸਾਹਿਬ ਓਂਕਾਰ ਸਿੰਘ ਹੋਰਾਂ ਕੋਲੋਂ, ਪਰ ਜੇ ਉਹਨਾਂ ਦੇ ਬੱਚਿਆਂ ਦਾ ਦੇਖਦੇ ਸੀ ਅਸੀਂ, ਮਨ ਬੜਾ ਖੁਸ਼ ਹੁੰਦਾ ਸੀ ਕਿ ਪ੍ਰਮਾਤਮਾ ਜੇ ਸੁਖ ਦੇ ਤਾਂ ਇਤ ਹੀ ਰਾਜਾ, ਭੁਖ ਦੇ, ਜੇ ਮਨੁੱਖ ਜੇ ਸੁੱਖ ਹੋਵੇ ਤਾਂ ਰਜੇ ਰਹਿਣਾ ਚਾਹੀਦਾ ਹੈ। ਆਓ ਅਸੀਂ ਉਸ ਓਂਕਾਰ ਸਿੰਘ ਨੂੰ ਜੀ ਸ਼ਰਧਾਂਜਲੀ ਦੇ ਫੁੱਲ ਭੇਟ ਕਰਦੇ ਹਾਂ। ਜਿਵੇਂ ਵੀ ਭਾਈ ਸਾਹਿਬ, ਭਾਈ ਯੂਪੀ ਜੋ ਹਨ, ਉਹਨਾਂ ਨੇ ਵੀ ਜੋ ਮਹੰਤ ਸਾਹਿਬ ਦੇ ਨਾਲ ਉਹ ਬੜਾ ਉਹਨਾਂ ਦਾ ਬੜਾ ਉਹਨਾਂ ਦਾ ਡੇਰਾ ਸਾਹਿਬ ਦੇ ਨਾਲ ਬੜਾ ਪਿਆਰ ਹੈ, ਡੇਰੇ ਦੇ ਨਾਲ ਜੁੜੇ ਰਹਿੰਦੇ ਹਨ। ਮਹਾਂਪੁਰਸ਼ ਇੱਥੇ ਆਏ ਸੀ, ਉਹਨਾਂ ਦੇ ਨਾਲ ਸੰਸਕਾਰ ਵੇਲੇ ਉਹਨਾਂ ਨੇ ਪ੍ਰਧਾਨ ਸਾਹਿਬ ਨੂੰ ਭੇਜਿਆ ਸੀ ਕਿ ਜਾਓ ਪ੍ਰਧਾਨ ਸਾਹਿਬ ਜੀ, ਆਪ ਜੀ ਉਹਨਾਂ ਓਂਕਾਰ ਸਿੰਘ ਹੋਰਾਂ ਦੀ ਜੋ ਸੰਸਕਾਰ ਸੀ ਉਸ ਵਕਤ ਪੁੱਜੇ। ਆਪ ਜੀ ਫੰਕਸ਼ਨ ਚੱਲ ਰਿਹਾ ਸੀਗਾ ਉੱਥੇ ਨੰਗਾਲੀ ਸਾਹਿਬ, ਆਪ ਨਹੀਂ ਪਹੁੰਚ ਸਕੇ, ਪਰ ਉਚੇਚੇ ਤੌਰ ਤੇ ਸ਼ਾਮ ਨੂੰ ਇਹਨਾਂ ਦੇ ਘਰ ਆਏ। ਇਹ ਪਤਾ ਚੱਲਦਾ ਹੈ ਕਿ ਇਹ ਡੇਰੇ ਦੇ ਨਿਆਈ, ਡੇਰੇ ਦੇ ਪ੍ਰਤੀ ਇਹਨਾਂ ਦਾ ਬਹੁਤ ਪਿਆਰ ਹੈ। ਇੰਨੀਆਂ ਬੇਨਤੀਆਂ ਜੀ ਪ੍ਰਵਾਨ ਕਰਨੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਰਦਾਰ ਸੁਰਜਨ ਸਿੰਘ ਜੀ, ਸਾਬਕਾ ਜੁਆਇੰਟ ਸੈਕਟਰੀ, ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਪੁੰਛ। ਪਰਿਵਾਰ ਵੱਲੋਂ ਇਹਨਾਂ ਦਾ ਵੀ ਧੰਨਵਾਦ ਕੀਤਾ ਜਾਂਦਾ ਹੈ। ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ, ਇਹ ਜੋ ਸਾਰਾ ਹੀ ਪਰਿਵਾਰ ਹੈ, ਉਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਥਾਪੇ ਹੋਏ ਸਥਾਨ ਸ਼੍ਰੀ ਡੇਰਾ ਨੰਗਾਲੀ ਸਾਹਿਬ ਦੇ ਨਾਲ ਜੁੜਿਆ ਹੋਇਆ ਹੈ। ਇਹ ਪਰਿਵਾਰ ਜੋ ਹੈ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਹੈ ਅਤੇ ਜਿੱਥੇ ਵੀ ਇਸ ਪਰਿਵਾਰ ਨੇ ਗੁਰੂ ਘਰ ਦੀ ਸੇਵਾ ਦੀ ਜ਼ਰੂਰਤ ਹੋਈ ਹੈ, ਵੱਧ ਚੜ੍ਹ ਕੇ ਇਸ ਪਰਿਵਾਰ ਨੇ ਗੁਰੂ ਘਰ ਦੀ ਸੇਵਾ ਕੀਤੀ। ਮੈਂ ਜ਼ਰੂਰ ਗੱਲ ਕਹਾਂ, ਸਰਦਾਰ ਓਂਕਾਰ ਸਿੰਘ ਜੀ ਦੇ ਜੋ ਬੇਟੇ ਸਨ, ਜਦ ਇਹ ਗੁਰਦੁਆਰਾ ਗੁਰੂ ਘਰ ਦੀ ਕੰਸਟਰਕਸ਼ਨ ਸਟਾਰਟ ਹੋਈ ਹੈ, ਇਸ ਬੱਚੇ ਨੇ ਵੀ ਬਹੁਤ ਹੀ ਜ਼ਿਆਦਾ ਜੋ ਇਸ ਗੁਰੂ ਘਰ ਦੀ ਸੇਵਾ ਕੀਤੀ ਹੈ। ਬਹੁਤ ਵੱਡੀ ਗੱਲ ਹੁੰਦੀ ਹੈ, ਬਹੁਤ ਵੱਡਾ ਪਰਿਵਾਰ ਹੈ। ਇਹ ਪਰਿਵਾਰ ਜੋ ਕਿ 1947 ਦੇ ਵਿੱਚ ਸਾਡਾ ਹੀ ਬਰਾਦਰੀ ਭਾਈਚਾਰੇ ਦਾ ਪਰਿਵਾਰ ਹੈ। ਉਜੜ ਪੁਜੜ ਕੇ ਅਸੀਂ ਜੋ ਹੈ ਪਾਕਿਸਤਾਨ ਤੋਂ ਆਏ ਸਾਂ। ਅਗਰ ਕਿਸੇ ਨੇ ਵੀ ਸਾਡੇ ਸਿਰ ਤੇ ਹੱਥ ਰੱਖਿਆ ਹੈ, ਉਹ ਸ਼੍ਰੀਮਨ ਡੇਰਾ ਨੰਗਾਲੀ ਸਾਹਿਬ ਨੇ ਰੱਖਿਆ ਹੈ। ਅਤੇ ਨਾਲ ਹੀ ਜੋ ਇਹਨਾਂ ਨੇ ਆਪਣੀ ਮਿਹਨਤ ਕੀਤੀ ਅਤੇ ਮਿਹਨਤ ਕਰਕੇ ਜੋ ਪਰਿਵਾਰ ਦੀ ਸਰਦਾਰ ਸਵਰਗ ਬੀਜਾ ਸਿੰਘ ਜੀ ਨੇ ਪਾਲ ਪੋਸ਼ਣਾ ਕੀਤੀ ਹੈ। ਸਰਦਾਰ ਓਂਕਾਰ ਸਿੰਘ ਜੀ ਦੀ ਵੀ ਆਪ ਗੱਲ ਕਰੋ, ਸਾਰਾ ਮਹੱਲੇ ਵਾਸੀ ਸੰਗਤਾਂ ਜਾਣਦੀਆਂ ਹਨ ਕਿ ਪੁੰਛ ਦਾ ਇਲਾਕਾ ਬਹੁਤ ਵੱਡਾ ਛੋਟਾ ਇਲਾਕਾ ਹੈ, ਹਰ ਕਿਸੇ ਨੂੰ ਜਾਣਦੇ ਹਾਂ। ਬੜੀ ਮਿਹਨਤ ਕਰਕੇ ਆਪਣੇ ਬੱਚੇ ਨੂੰ ਪੜ੍ਹਾਇਆ ਲਿਖਾਇਆ, ਬਹੁਤ ਵਧੀਆ। ਅਤੇ ਫਿਰ ਬਿਮਾਰੀ ਨੇ ਜੋ ਜਕੜਿਆ ਹੈ, ਆਖਰ ਬਿਮਾਰੀ ਦੀ ਜਿੱਤ ਹੋਈ ਹੈ। ਚਲੋ, ਜੋ ਅਕਾਲ ਪੁਰਖ ਦਾ ਭਾਣਾ ਅਸੀਂ ਮੰਨਣਾ ਹੈ। ਮੈਂ ਹੁਣ।